ਸੀ ਕਿ ਸਵੇਰੇ ਇੱਕ ਫਾਦਰ ਔਰ ਇੱਕ ਸਨ ਡੂਓ ਆਪਣੀ ਗੱਡੀ 'ਚ ਜਾ ਰਿਹਾ ਸੀ ਤੇ ਮਰਾਰ ਕਲਾਂ ਫਾਟਕ ਦੇ ਨੇੜੇ ਇਹਨਾਂ ਦੀ ਗੱਡੀ ਤੇ ਦੋ ਮੋਟਰਸਾਈਕਲ ਤੇ ਚਾਰ ਪੰਜ ਮੁੰਡਿਆਂ ਨੇ ਅਟੈਕ ਕਰਕੇ, ਗੋਲੀਆਂ ਮਾਰ ਕੇ ਇਹਨਾਂ ਦਾ ਕਤਲ ਕਰਤਾ ਸੀ। ਫਾਦਰ ਦੀ ਡੈਥ ਹੋ ਗਈ ਸੀ ਤੇ ਮੁੰਡਾ ਇੰਜਰਡ ਸੀਗਾ। ਤੇ ਸਾਰੀ ਜੋ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ, ਅਸੀਂ ਸਾਰੇ ਕੇ ਸਾਰੇ ਮੌਕੇ ਤੇ ਪਹੁੰਚੇ ਤੇ ਮੌਕੇ ਤੋਂ ਪਹੁੰਚਣ ਤੋਂ ਬਾਅਦ ਗੱਲਾਂ ਕਲੀਅਰ ਕਰਨੀਆਂ ਸ਼ੁਰੂ ਕੀਤੀਆਂ। ਜਦੋਂ ਗੱਲਾਂ ਕਲੀਅਰ ਕਰਨੀਆਂ ਸ਼ੁਰੂ ਕੀਤੀਆਂ, ਜੋ ਇਹਨਾਂ ਦਾ ਬੇਟਾ ਸੀਗਾ ਪਿਆਰਜੀਤ ਸਿੰਘ, ਜੋ ਗੱਡੀ ਵਿੱਚ ਨਾਲ ਸੀਗਾ, ਇਹਦੀ ਗੱਲਾਂ ਦੇ ਵਿੱਚ ਕਈ ਸਾਰੇ ਲੂਪਹੋਲ ਸੀਗੇ, ਜਿਹਦੇ ਨਾਲ ਸਾਨੂੰ ਸ਼ੱਕ ਪੈਣਾ ਸ਼ੁਰੂ ਹੋਇਆ ਕਿ ਸ਼ਾਇਦ ਜਿਵੇਂ ਇਹ ਕਹਿ ਰਿਹਾ ਉਹ ਕੋਈ ਗੱਲ ਹੋਈ ਨਹੀਂ ਹੈ। ਤੇ ਨਾਲ ਇਹ ਵੀ ਕਹਿੰਦਾ ਸੀ ਕਿ ਜੀ ਮੋਟਰਸਾਈਕਲ ਤੇ ਦੋ ਮੋਟਰਸਾਈਕਲਾਂ ਸੀਗੀਆਂ ਤੇ ਉਹਦੇ ਤੇ ਮੁੰਡੇ ਸੀਗੇ, ਕਈ ਚਾਰ ਪੰਜ ਸੀਗੇ, ਮੈਨੂੰ ਐਗਜ਼ੈਕਟ ਨਹੀਂ ਪਤਾ, ਬਟ ਉਹ ਵਾਰਦਾਤ ਕਰਨ ਤੋਂ ਬਾਅਦ ਪਿੱਛੇ ਨੂੰ ਗਏ ਹੈ ਵਾਪਸ ਮਰਾਰ ਕਲਾਂ ਵਾਲੀ ਸਾਈਡ ਨੂੰ। ਤੇ ਮਰਾਰ ਕਲਾਂ ਵਾਲੀ ਸਾਈਡ ਨੂੰ ਜਾਂਦੇ ਹੋਏ ਸਾਡੇ ਕੋਲ ਉੱਥੇ ਮੇਨ ਦੋ ਰੋਡ ਸੀਗੀਆਂ ਤੇ ਤਿੰਨ ਕੱਚੀ ਰੋਡ ਸੀਗੀਆਂ। ਤੇ ਸਾਰੀ ਰੋਡਸ ਤੇ ਸਾਡੀ ਜੋ ਟੀਮਾਂ ਹੈਗੀਆਂ, ਉਹਨਾਂ ਨੇ ਅੱਗੇ ਜਾ ਕੇ ਜਿੱਥੇ ਜਿੱਥੇ ਇਹ ਰੋਡਸ ਮੇਨ ਰੋਡ ਤੇ ਚੜ੍ਹਦੀ ਸੀਗੀਆਂ, ਜਿੱਥੇ ਪਹਿਲੇ ਕੈਮਰਾਸ ਹਿੱਟ ਕਰਦੇ ਸੀ, ਅਸੀਂ ਸਾਰੇ ਪੁਆਇੰਟਸ ਆਫ ਐਗਜ਼ਿਟ ਕਵਰ ਕੀਤੇ। ਜਦੋਂ ਪੁਆਇੰਟਸ ਆਫ ਐਗਜ਼ਿਟ ਕਵਰ ਕੀਤੇ ਤੇ ਸਾਨੂੰ ਜੋ ਸਵੇਰੇ 5:15 ਦੀ ਘਟਨਾ ਸੀਗੀ, 4 ਵਜੇ ਸੇ ਲੈ ਕੇ 6 ਵਜੇ ਤੱਕ ਸਾਰੇ ਕੈਮਰੇ ਕਵਰ ਹੋਏ, ਬਟ ਕਿਸੇ ਵੀ ਕੈਮਰੇ ਦੇ ਵਿੱਚ ਦੋ ਮੋਟਰਸਾਈਕਲ ਸਾਨੂੰ ਨਜ਼ਰ ਨਹੀਂ ਆਏ, ਜਿਹਦੇ ਨਾਲ ਇਹ ਗੱਲ ਕਲੀਅਰ ਹੋਣੀ ਸ਼ੁਰੂ ਹੋਈ ਕਿ ਪਰਹੈਪਸ ਦੋ ਮੋਟਰਸਾਈਕਲ ਨਹੀਂ ਸੀਗੇ। ਉਸ ਤੋਂ ਬਾਅਦ ਜੋ ਦੂਜੀ ਗੱਲ ਜੋ ਸਾਨੂੰ ਲੱਗੀ ਸੀ, ਉਹ ਇਹ ਸੀਗੀ, ਇਹ ਕਹਿੰਦਾ ਸੀ ਜੀ ਸਾਨੂੰ ਇਹਦੀ ਗੱਡੀ ਨਜ਼ਰ ਆਈ ਸੀ ਕੈਮਰੇ ਦੇ ਵਿੱਚ ਐਟ 4:58 AM, ਜਿਹਦਾ ਮਤਲਬ ਤੇ ਪਹਿਲਾ ਕਾਲ ਇਹਨੇ ਕੀਤਾ ਸੀ 5:15 ਵਜੇ। ਅਗਰ ਅਸੀਂ ਲੌਜੀਕਲੀ ਟਾਈਮ ਨੂੰ ਵੀ ਲੈ ਕੇ ਚੱਲੀਏ ਤੇ 17 ਮਿੰਟ ਕਿਸੇ ਵਾਰਦਾਤ ਨੂੰ ਨਹੀਂ ਲੱਗਦੇ ਹੁੰਦੇ। ਵਾਰਦਾਤ ਦਾ ਸਮਾਂ 30 ਸੈਕਿੰਡ, 35 ਸੈਕਿੰਡ, 1 ਮਿੰਟ ਦਾ ਹੁੰਦਾ ਹੈ। ਤੇ ਇਹ ਡਿਲੇ ਜੋ ਸੀਗਾ, ਇਹ ਡਿਲੇ ਵੀ ਕੰਡੋਨ ਨਹੀਂ ਹੋ ਰਿਹਾ ਸੀ। ਉਸ ਤੋਂ ਬਾਅਦ ਜਦੋਂ ਇਹਦੇ ਮੋਬਾਈਲ ਫੋਰੈਂਸਿਕਸ ਤੇ ਬਾਕੀ ਸਾਰੀ ਚੀਜ਼ਾਂ ਟੈਸਟ ਕੀਤੀਆਂ ਗਈਆਂ, ਉਹਦੇ ਨਾਲ ਸਾਡੇ ਸਾਹਮਣੇ ਇੱਕ ਹੋਰ ਗੱਲ ਆਈ। ਉਹ ਗੱਲ ਇਹ ਆਈ ਕਿ ਇੱਕ ਤੋਂ ਜੋ ਮੁੰਡਾ ਹੈਗਾ, ਇਹ ਜੂਆ ਖੇਡਣ ਦਾ ਆਦੀ ਸੀ ਤੇ ਇਹ ਵੀ ਲੱਗ ਰਿਹਾ ਸੀ ਕਿ ਇਹਨੇ ਰੀਸੈਂਟਲੀ ਕਾਫੀ ਪੈਸਾ ਹਾਰਿਆ। ਉਸ ਤੋਂ ਇਲਾਵਾ ਸਾਨੂੰ ਇਹ ਵੀ ਇਹਦੇ ਜੋ ਮੋਬਾਈਲ ਫੋਰੈਂਸਿਕਸ ਵਿੱਚ ਸਬੂਤ ਮਿਲੇ, ਜਿਹਦੇ ਵਿੱਚ ਇਹ ਕਿਸੇ ਨਾ ਕਿਸੇ ਨਾਲ ਪਲਾਨਿੰਗ ਕਰ ਰਿਹਾ ਸੀ ਕਿਸੇ ਨੂੰ ਅਗਵਾ ਕਰਕੇ ਰੈਂਸਮ ਮੰਗਣ ਦੀ। ਇਹਦੀ ਪਲਾਨਿੰਗ ਚੱਲ ਰਹੀ ਸੀ ਕਿ ਕਿਸੇ ਬੰਦੇ ਨੂੰ ਅਸੀਂ ਅਗਵਾ ਕਰਾਂਗੇ ਤੇ ਉਹਦੇ ਫੈਮਿਲੀ ਤੋਂ ਪੈਸੇ ਮੰਗਾਂਗੇ। ਜਦੋਂ ਇਹ ਸਾਰੀ ਗੱਲਾਂ ਕਲੀਅਰ ਹੋਣੀ ਸ਼ੁਰੂ ਹੋਈ ਤਾਂ ਇਹਦੇ ਟੀਮ ਦੇ ਮੈਂਬਰ ਸੀਗੇ, ਜਿਨ੍ਹਾਂ ਨੇ ਸਾਨੂੰ ਸ਼ੱਕ ਸੀ ਕਿ ਹੋ ਸਕਦਾ ਹੈ ਕਿ ਇਹਨੇ ਹੀ ਬੁਲਾ ਕੇ ਮਰਡਰ ਕਰਾਤਾ ਹੋਵੇ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਰਾਉਂਡ ਅਪ ਕਰਨ ਤੋਂ ਬਾਅਦ ਜਦੋਂ ਉਹਨਾਂ ਦੀ ਪੁੱਛਗਿੱਛ ਹੋਈ ਤੇ ਉਹਦੇ ਵਿੱਚ ਇਹ ਗੱਲ ਸਾਨੂੰ ਕਲੀਅਰ ਹੋਈ ਕਿ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਐਟਲੀਸਟ ਇਹ ਮੁੰਡੇ ਇਨਵੋਲਵਡ ਨਹੀਂ ਹੈ। ਤੇ ਇਨ ਦੀ ਐਂਡ ਫਿਰ ਅਸੀਂ ਮੁੰਡੇ ਨੂੰ ਲੈ ਕੇ ਆਏ। ਮੁੰਡੇ ਨੇ ਫਿਰ ਸਾਨੂੰ ਸਾਰੀ ਗੱਲ ਆਪਣੇ ਆਪ ਹੀ ਦੱਸਤੀ ਕਿ ਕਿਵੇਂ ਕਿਵੇਂ ਉਹਨੇ ਕੀ ਕੀ ਕੀਤਾ ਸੀ। ਹਲੇ ਉਹਦੀ ਅਰੈਸਟ ਪੈ ਚੁੱਕੀ ਹੈ ਤੇ ਉਹਨੂੰ ਕੋਰਟ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਲੈਣਾ ਹੈ। ਰਿਮਾਂਡ ਲੈਣ ਤੋਂ ਬਾਅਦ ਇਹਦਾ ਜੋ ਮਰਡਰ ਵੈਪਨ ਹੈਗਾ, ਉਹ ਵੀ ਰਿਕਵਰ ਕੀਤਾ ਜਾਏਗਾ। ਤੇ ਇਹਦੇ ਨਾਲ ਮੈਂ ਇੱਕ ਗੱਲ ਸਾਰੇ ਨਾਲ ਸਾਂਝੀ ਕਰਨਾ ਚਾਹੁੰਦਾ।
ਕਿ in the recent last month Muktsar police ਨੇ ਬਹੁਤ ਸੀਵੀਅਰ ਕ੍ਰੈਕਡਾਊਨ ਕੀਤਾ ਔਨ ਥੀਵਸ, ਚੋਰਾਂ ਦੀਆਂ ਗੈਂਗਾਂ ਤੇ, ਤੇ ਅੱਗੇ ਇਹਨਾਂ ਦੇ ਨਾਲ ਜੋ ਠੇਕੇਦਾਰ ਹੁੰਦੇ ਹੈ, ਜੋ ਇਹਨਾਂ ਦੇ ਕਬਾੜੀ ਹੁੰਦੇ ਹੈ, ਉਹਨਾਂ ਤੇ ਵੀ। ਤੇ ਸਾਡੀ ਮੁਕਤਸਰ ਪੁਲਿਸ ਵੱਲੋਂ ਨੌ ਰੈਪਿਡ ਰੂਰਲ ਚਲਾਤੀ ਗਈ ਹੈ, ਜੋ ਕਿ ਐਕਟਿਵ ਹੈਗੀਆਂ, ਸਪੈਸ਼ਲੀ ਰੂਰਲ ਏਰੀਆਜ਼ ਲਈ। ਤੇ ਜਿੱਥੇ ਜਿੱਥੇ ਹੌਟਸਪੌਟਸ ਹੈਗੇ, ਪੀਸੀਆਰਸ ਦਾ ਸਾਰਾ ਸਟਰਕਚਰ ਦੁਬਾਰਾ ਸਟਰੈਂਥਨ ਕੀਤਾ ਗਿਆ, ਲੋਕਲ ਇੰਚਾਰਜਸ ਲਗਾ ਕੇ ਓਵਰਆਲ ਇੰਚਾਰਜ ਇਹਨਾਂ ਦੇ ਨਵੇਂ ਲਾਏ ਗਏ ਹੈ ਤੇ ਡੀਐਸਪੀ ਹੈੱਡਕੁਆਰਟਰ ਡਾਇਰੈਕਟਲੀ ਇਹਨੂੰ ਮੋਨੀਟਰ ਕਰ ਰਿਹਾ। ਮੈਂ ਤੁਹਾਡੇ ਰਾਹੀਂ ਸਾਰੇ ਮੁਕਤਸਰ ਵਾਸੀਆਂ ਨੂੰ ਮੈਸੇਜ ਵੀ ਦੇਣਾ ਚਾਹੁੰਦਾ ਕਿ ਤੁਸੀਂ ਵੀ ਸਾਡੀ ਸਹਾਇਤਾ ਕਰੋ। ਅਸੀਂ ਪੂਰੇ ਕਾਇਮ ਹੈਗੇ, ਕ੍ਰਾਈਮ ਅਸੀਂ ਨਾ ਹੋਣ ਦੇਵਾਂਗੇ ਤੇ ਜੇਕਰ ਹੁੰਦਾ ਹੈ, ਫੜ ਕੇ ਸਾਰਿਆਂ ਨੂੰ ਅੰਦਰ ਦੇਵਾਂਗੇ।